ਆ ਸਿਆਣਾ ਵਾਲਾ, ਇਹਨੂੰ ਪਤਾ ਮੇਰੇ ਮਾਲਕ ਦਾ ਜਾਂਦੇ ਆ, ਮੈਂ ਅੰਦਰ ਵੜਦਾ ਵੱਜ ਕੇ ਮੇਰਾ ਗਲ ਭੰਨ ਜਾਊ ਬਾਹਰ ਫਿਰਦੇ ਦਾ। ਠੀਕ ਹੈ ਜੀ, ਕਰ ਲਈ ਤਿਆਰੀ, ਖੇਸੀਆਂ ਚੱਕ ਲਾਂ ਘੱਟੋ ਘੱਟ।
ਕਰ ਲਈ ਤਿਆਰੀ ਜੰਗ ਦੀ ਹੈਂ।
ਦੇਖੀ ਖੇਸ ਖੇਸੀਆਂ ਵੇਖੀ, ਖੇਸ ਖੇਸੀਆਂ
ਆਈ ਆ ਬਈ, ਹੱਥ ਨੂੰ ਠੰਡ ਪਤਾ ਕਿੰਨੀ ਹੁੰਦੀ ਹੈ।
ਤੇ ਹਾਂ, ਜਸਤਾਨੇ ਜਸਤੂਨੇ ਸਭ ਕੁਝ ਰੈਡੀ ਫੇੜੀ ਹੈ। ਤੇ ਇਧਰਲੇ ਦੋਵੇਂ ਖੁੱਡਾਂ 'ਚ ਆਪਾਂ ਦਾਣਾ ਪਾਣੀ ਪਾ ਕੇ ਬੱਚਿਆਂ ਵਾਲੇ ਪਾਸੇ ਨਾ, ਦਾਣੇ ਵੀ ਰੱਖ ਕੇ, ਪਾਣੀ ਵੀ ਰੱਖ ਕੇ। ਪਾਣੀ ਬਈ ਅੱਜ ਸਾਡੀ ਐਟਮ ਲੱਗੀ, ਮੈਂ ਘਰੋਂ ਤੱਤਾ ਪਾਣੀ ਲਿਆਂਦਾ। ਇੱਕ ਕੱਪ ਤੱਤੇ ਦਾ ਪਾਉਣੇ ਹੁੰਦੇ ਆ, ਅੱਧਾ ਠੰਡੇ ਦਾ ਹੁੰਦਾ। ਪਹਿਲਾਂ ਇੱਕ ਕੱਪ ਠੰਡੇ ਦਾ ਛੰਡਿਆ, ਉੱਤੋਂ ਦਵਾਈ ਪਾ ਕੇ ਲਗਭਗ ਤੇ ਵੀ ਅੱਧਾ ਤਾਂ ਹੋਰ ਠੰਡੇ ਦਾ ਛੰਡਿਆ। ਤੇ ਫਿਰ ਮੈਂ ਵੇਖਾਂ ਮੈਂ ਪਾਣੀ ਤੱਤਾ ਕਿਉਂ ਨਹੀਂ ਹੋਇਆ, ਤੇ ਤੱਤਾ ਪਾਣੀ ਦਾ ਪਾਸੇ ਪਰ ਕੇ ਠੰਡਾ ਹੀ ਪਾਈ ਗਿਆ, ਮੈਂ ਰਲਾਈ ਗਿਆ। ਫਿਰ ਘਰੇ ਗਿਆ ਮੈਂ, ਵਿੱਚ ਦਵਾਈ ਵੀ ਪਾਤੀ ਸੀ ਨਾ, ਦੇਸੀ ਲੀਵਰ ਟੌਨਿਕ ਜਿਹੜਾ ਡੇ ਮਤਲਬ ਯੂਜ਼ ਕਰਾਉਣੇ ਆਪਾਂ, ਬੋਤਲਾਂ ਨੂੰ ਛੱਡ ਕੇ ਨਾ ਦੇਸੀ ਚੀਜ਼ਾਂ ਦਾ ਲੀਵਰ ਟੌਨਿਕ ਜ਼ਿਆਦਾ ਵਧੀਆ ਹੁੰਦਾ। ਫਿਰ ਉਹ ਚੀਜ਼ ਨੂੰ ਆਪਾਂ ਸਾਰਿਆਂ ਨੂੰ ਪਾਣੀ ਨੂੰ ਘਰੇ ਲਿਆ ਮੈਂ ਦੂਰੀ ਵਾਲੀ ਸਿਲੰਡਰ ਤੇ ਆਪਣੇ ਵਾਸਤੇ ਬੈਟ ਕਰ ਲੀਵਰ ਟੌਨਿਕ, ਤੇ ਉਹ ਚੀਜ਼ ਨੂੰ ਦੂਰੀ ਵਾਰ ਆਪਾਂ ਤੱਤਾ ਕਰਕੇ ਲਿਆਂਦਾ, ਬੋਇਲ ਕਰਕੇ ਲਿਆਂਦਾ ਪਾਣੀ ਸਿਲੰਡਰ ਤੇ।
ਆਪਣੇ ਵਾਸਤੇ ਕਿਹੜਾ ਵਧੀਆ ਲੀਡਰ?
ਫਿਰ ਉਹ ਤੋਂ ਬਾਅਦ ਰੱਖਿਆ ਕਬੂਤਰਾਂ ਨੂੰ, ਫਿਰ ਦਾਣੇ ਰੱਖੇ। ਠੀਕ ਹੈ ਜੀ, ਤੇ ਹੁਣ ਜੰਦੇ ਕੁੰਡੇ ਲਾ ਤੇ ਸਾਰਿਆਂ ਨੂੰ, ਲਾਈਟਾਂ ਲੂਟਾਂ ਬੁਝਾਤੀਆਂ, ਹੁਣ ਚੱਲਦੇ ਆ ਗੁਰੂ ਸਰ।
ਜੰਗ ਤੇ ਚੱਲੇ ਆ।
ਤੇ ਠੀਕ ਆ ਭਾਈ, ਚਲਿਏ। ਮੀਤਾ ਗੈਂਗਸਟਰ ਮਾਨਾ ਵਾਲਾ ਕਿੱਥੇ ਮੀਤਾ ਓਏ? ਚੱਲ ਮੋਟਰਸਾਈਕਲ ਚੱਕ, ਮੀਤੇ ਤੋਂ ਕੀ ਲੈਣਾ ਆਪਾਂ।
ਚਾਬੀ ਕਿੱਥੇ ਆ?
ਓਹੋ, ਚਾਬੀ ਤਾਂ ਘਰੇ ਰਹਿ ਗਈ।
ਚਾਬੀ ਤਾਂ ਘਰੇ ਰਹਿ ਗਈ।
ਸੱਚੀ ਸੌਂ ਲੱਗੇ
ਆਏਂ ਡੱਪ ਚੱਲਦੇ ਆ।
ਬਾਈ ਬਣੇ ਕੁਰਬਾਨੀ ਦੇ ਯਾਰ। ਮੀਤੇ ਨੂੰ ਪੈਸੇ ਪੂਸੇ ਕਰ ਦੇਣੇ, ਪੁੱਛ ਗਿਆ ਬੜੀ, ਮੈਂ ਮੀਤੇ ਨੂੰ ਪੈਸੇ ਪੂਸੇ ਕਰਦਾ।
ਹੂੰ ਜੰਦੇ ਹੀ ਤੇ ਮੇਰਾ ਤਾਂ ਕਹੇ
ਹਾਂਜੀ ਮੇਰੇ ਦੋਸਤੋ, ਚੱਲ ਪਏ ਜੀ, ਚੱਕਿਆ ਮੀਤੇ ਤੋਂ ਪੰਜਾਬ ਸ਼ਿੰਗਾਰ ਤੇ ਹੋ ਗਏ ਗੁਰੂ ਸਰ ਨੂੰ ਰਵਾਨਾ। ਤੇ ਲਗਭਗ ਨਾ ਗਿਆਰਾਂ ਬਾਰਾਂ ਵੱਜ ਗਏ, ਤੇ ਅੱਜ ਠੰਡ ਇੰਨੀ ਕਿ ਜ਼ਿਆਦੇ ਹੈ ਨਾ ਵੀ ਪੁੱਛੋ ਹੀ ਨਾ, ਬਸ ਬੁਰਾ ਹਾਲ ਹੀ ਹੈ, ਕੱਕਰ ਵਰਦਾ। It's langar time ਮੇਰੇ ਵੀਰੋ, ਲੰਗਰ ਨਹੀਂ ਛੱਡਣਾ, ਲੰਗਰ ਮਿਸ ਕਰਨਾ ਹੀ ਨਹੀਂ ਬਈ ਅਸੀਂ। ਦੋ ਪੈਕ ਹੀ ਕਰਾ ਲਾਂਗੇ
ਪੈਕ ਕਰਾਉਣ ਨੂੰ ਸੇਠੀ ਦਾ ਟੱਪ ਕੋਲ ਚਾ
ਫਿਰ ਵੀ ਕੰਜਰ ਦਿਆ ਦਸ ਕੱਢ ਦੀ ਛੇ ਸੱਤ ਸੱਤ ਕੌਲੀਆਂ ਖਾ ਕੇ। ਹਾਂਜੀ, ਇੱਕ ਲੰਗਰ ਤਾਂ ਸਾਡੇ ਨਾਲ ਹੀ ਆ ਹਜੇ, ਤੇ ਦੂਜਾ ਲੰਗਰ ਹੋਰ ਦੱਸ ਗਿਆ ਸਾਨੂੰ। ਇੱਥੇ ਬ੍ਰੈਡਾਂ ਦਾ ਤੇ ਚਾਹ ਦਾ, ਤੇ ਇੱਥੇ ਵੀ ਮੈਂ ਕਿਹਾ ਵੀ ਯਾਰ ਨਿਰਾਸ਼ ਨਹੀਂ ਕਰਦੇ ਨਾ, ਇੰਨੀ ਸ਼ਰਧਾ ਨਾਲ ਲੰਗਰ ਲਾਇਆ, ਖਾ ਕੇ ਚੱਲਾਂਗੇ। ਚੱਲ ਚੁੱਪ ਓਏ, ਵਲੇਟ ਕੇ ਅੱਗੇ ਛੇਤੀ ਛੇਤੀ। ਹਾਂਜੀ, ਬ੍ਰੈਡ ਜੀ, ਚਾਹ ਜੀ, ਮਜ਼ਾ ਲਾਇਆ ਲੰਗਰ ਖਾਂਦੇ ਰਹਿ ਗਏ, ਸਾਰਾ ਦਿਨ ਤਾਂ ਲੰਘ ਗਿਆ ਆਪਣਾ। ਗੁਰੂ ਸਰ ਕਦੋਂ ਪਹੁੰਚਾਂਗੇ ਆਪਾਂ ਕੰਜਰ ਦਾ, ਲੇਟ ਹੀ ਬਲੇ ਹੋ ਗਏ। ਹਾਂ, ਇਹ ਠੰਡ ਤੋਂ ਬਚ ਰਹੀ ਏ।
ਨਿੱਘਾ ਨਿੱਘਾ ਹੋਇਆ ਕਿ ਗਲਤ ਹੈ?
ਨਹੀਂ ਫਸਿਆ ਹੀ ਆਉਂਦਾ ਨਾ, ਫਸਿਆ ਬੈਠਾ ਵਿੱਚ ਵਿਚਾਰਾ, ਬੇਵੱਤਾ ਹੈ ਬਣਾ।
ਨਹੀਂ, ਇਹ ਕਿਸ਼ਤੀ ਬਣੀ ਪਈ ਹੈ।
ਚੱਕ ਚੁੱਕੀ ਲੋ ਇਹਨੂੰ।
ਆ ਗਿਆ ਸੈਟਿੰਗ। ਇਹ ਉਹਦੇ ਨਾਲ ਦੀ ਨਾ ਹੋਵੇ ਇਹ,
ਉਹ ਕਾਲੇ ਜਿਹੇ ਨਾਲ ਦਾ।
ਪਰ ਉਹਦੇ ਨਾਲ ਦਾ ਹੀ ਇੱਥੋਂ ਆ ਲੈ ਜਾ।
ਹੂੰ ਇਹ ਅਲਵੇ ਜੇ ਬਾਹਲੇ ਆ ਭੈਣ ਨੂੰ
ਓਕੇ, ਠੀਕ ਹੈ, ਠੀਕ ਹੈ।
ਯਾਰ। ਉਹ ਦੋ ਬੱਚੇ ਉਹਨਾਂ ਦੇ ਆ ਕੱਕੇ ਦਾ ਸੌ ਪਰਸੈਂਟ। ਉਹ ਜੋੜੇ ਆ ਵੀ ਪਾੜਨ ਵਾਲੇ ਆ ਮਿੱਤਰਾ।
ਜੋੜੇ ਬਾ ਪਾੜੀ ਚੱਲ ਗਏ ਬਾਈ। ਮੈਂ ਤਾਂ ਕਹਿਣਾ ਹੁਣ ਬਾਹਲਾ ਉਹ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਣੇ ਜੋਗੇ ਹੋ ਗਏ ਤੇ ਐਵੇਂ ਕੋਈ ਫਾਇਦਾ ਨਹੀਂ ਮੁੜ ਕੇ ਉਹ ਚੀਜ਼ ਦਾ ਵੱਧ ਕਢਾਉਂਦਾ, ਜਿਹੜੀ ਸੱਚੀ ਗੱਲ ਹੈ। ਆ ਰੁਕ ਰੁਕ, ਆਏ ਹਾਏ ਆਏ ਹਾਏ ਹਾਏ ਆਏ ਹਾਏ, ਆ ਤਾਂ ਫਾਇਦਾ ਹੀ ਹੋ ਗਿਆ। ਓਏ ਥੱਲੇ ਬੱਚੇ ਕੱਢੇ ਹੁਣ, ਉਹ ਡੋਲੀਆਂ ਨਾ ਬਾਹਰ ਕੱਢ ਲਗਾ ਇੱਥੇ। ਕੱਢੀ ਕੱਢੀ, ਆਏ ਬਣ ਗਈ ਗੱਲ, ਬਣ ਗਈ ਗੱਲ। ਦੋ ਬੱਚੇ ਆ ਗਏ ਬਈ ਗਵਾਚੇ ਬਾਵਾ ਦਿਨਾਂ ਦੇ। ਮੈਂ ਕਢਾਵਾਂ ਨਾਲ? ਲਿਆ ਲਿਆ ਓਏ, ਚੱਲ ਚੱਲ ਚੋਬਰਾ ਓਏ।
ਬਸ ਪਿੰਜਰੇ ਹੀ ਬਣਾ ਕਰ ਦੇ।
ਓਏ ਤਾਂ ਸੌਂ ਲੱਗੇ ਓਏ, ਫਾਇਦਾ ਹੀ ਹੋ ਜੂ ਬਾਹਲੇ ਦਾ ਤਾਂ ਆਪਾਂ ਹਨਾ। ਆਏ ਭੈਣ ਚੋ, ਚੱਲ ਚੱਲ, ਮੈਂ ਹੱਥ ਪਾ ਲਿਆ। ਚੱਲ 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 ਚੱਲ, ਹਟ ਹਟ ਹਟ।
ਠੀਕ ਨਹੀਂ
ਇਹ ਇਹ ਇੱਥੇ ਰੱਖ ਨੂੰ ਵਿਚਾਲੇ ਕਰਕੇ ਇੱਥੇ। ਇਹ ਆਏ ਪਾਸੇ ਆ, ਇੱਧਰ ਆ, ਆਇਆ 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 ਆਇਆ, ਇੱਧਰ ਆਇਆ। ਆ ਜਾਲ ਜੀ ਤੇ ਉਤਰੇ ਆਣੇ ਨੇ। ਆਇਆ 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 ਆਇਆ।
ਕਿਵੇਂ ਰੁਲਾ ਪਿਆ ਸੀ ਮੈਂ।
ਉਹ ਭਾਲਦੇ ਸੀ, ਮੌਕੇ ਹੀ ਭਾਲਦਾ ਸੀ। ਆਹ ਹੁੰਦਾ ਓਏ, ਆਹ ਹੁੰਦਾ ਸਿਆਣੇ ਜਾਨਵਰ ਚੋਬਰਾ।
ਇੱਕ ਆ ਗਿਆ।
ਇੱਥੇ ਆਊਗਾ ਸੌ ਪਰਸੈਂਟ ਤਾਂ ਮੈਨੂੰ ਲੱਗਦਾ, ਜਿਹੜਾ ਥੱਲੇ ਕੱਢ ਰੱਖਿਆ ਆਪਾਂ। ਬਾਬਾ ਬਾਬਾ ਰੋਕ ਲਓ ਬਾਈ, ਰੋਕ ਲਓ, ਕੋਈ ਚੱਕਰ ਨਹੀਂ। ਨਹੀਂ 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 ਨਹੀਂ, ਰੋਕੋ ਰੋਕੋ ਤੁਸੀਂ, ਇਹਦੇ ਤੇ ਆਣਾ।
ਇਧਰੋਂ ਚੱਕ ਲਈਏ ਕਦੀ।
ਨਹੀਂ ਨਹੀਂ ਬਸ ਲੋੜ ਹੀ ਲੋੜ ਹੀ ਲੋੜ ਹੀ ਨਹੀਂ। ਛਤਰੀ ਤਾਂ ਲੱਗੇ ਹੀ ਨਹੀਂ ਹਜੇ, ਉਹਨਾਂ ਕੱਚਾ ਪੱਕਾ ਹੀ ਹੈ। ਆ ਜਾਲ ਜੇ ਤੇ ਆਊਗਾ। ਆ ਦੇਖ, ਆ ਹੁਣ ਬਾ ਜਾਲ ਜੇ ਤੇ ਆ ਗਿਆ ਬਈ, ਇਹ ਤਾਂ ਇੱਥੇ ਆਊਗਾ, ਕੋਈ ਚੱਕਰ ਨਹੀਂ। ਆ ਬਣ ਗਿਆ। ਆ ਦੇਖ, ਤੈਨੂੰ ਦੱਸਿਆ ਕੀ ਸੀਗਾ ਇਹ?
ਐ ਨਹੀਂ ਪਤਾ ਤੇਰੀ ਭੈਣ ਨੂੰ ਮਹਾ ਬਾਬਾ ਲੈ ਜਾਂਦਾ।
ਇੱਕ ਮਿੰਟ, ਇਹ ਜਾਲ ਤੇ ਬਹਿੰਦਾ ਸੀਗਾ, ਜਾਲ ਤੇ ਆਊਗਾ।
ਭੈਣ ਚੋਦ ਕਿੱਦਾਂ ਦਾ ਗਵਾਚਿਆ ਹੋਇਆ ਲੱਪਾ,
ਹੈ ਇਹ ਕਿੱਧਰ ਕੁੱਤਰ ਤੇ ਗਵਾਚਿਆ ਬਾਈ ਓਏ?
ਪਤਾ ਹੀ ਨਹੀਂ।
ਪਤਾ
ਪਤਾ ਹੀ ਨਹੀਂ ਬਾਈ ਨੂੰ। ਉਹ ਆਪਾਂ ਦੱਸਿਆ ਵੀ ਇੱਥੇ ਬੈਠਾ ਇੱਕ ਬਾਈ, ਕਹਿੰਦਾ ਆਪਣਾ ਲੱਗਦਾ।
ਅਸੀਂ ਕਹਿੰਦਾ ਕਬੂਤਰ ਕਿਹਦਾ ਬੈਠਾ ਬਾਈ? ਕਹਿੰਦਾ ਪਤਾ ਨਹੀਂ। ਮੈਂ ਯਾਰ ਮੈਨੂੰ ਤਾਂ ਆਪਣਾ ਹੀ ਲੱਗਦਾ। ਕਹਿੰਦਾ ਪਤਾ ਹੀ ਬਾਈ, ਕਹਿੰਦਾ ਪਤਾ ਨਹੀਂ ਉੱਡਿਆ ਉੱਡਿਆ ਕਿੱਦਣ ਦਾ। ਕਹਿੰਦਾ ਚਲੋ ਛੱਡੋ। ਇੱਕ ਦਾ ਤਾਂ ਪਤਾ ਹੀ ਜਿਹੜਾ ਲਾਲ ਗਾਨੀ ਵਾਲਾ ਤਾਂ ਧਿਆਨ ਸੀ, ਆਹ ਧਿਆਨ ਚ ਨਹੀਂ ਸੀ ਬੱਚਾ। ਹਜੇ ਰੱਤਾ ਵੀ ਉੱਡੇ ਕਿਸੇ ਪਾਸੇ ਹੁਣ। ਆ ਤਾਂ ਫਾਇਦਾ ਹੋ ਗਿਆ ਆ ਤਾਂ ਬਹੁਤ ਜ਼ਿਆਦਾ ਆਪਣਾ। ਇੱਕ ਤਾਂ ਫਾਇਦਾ ਹੋ ਗਿਆ, ਮੰਨ ਕੇ ਚੱਲ ਵੀ ਇਹਨੂੰ ਦੇਖ ਲਿਆ ਤੇ ਇੱਕ ਆਪਾਂ ਕਾਲੀ ਛੱਡਤੀ।
ਅੱਜ ਇਹਦਾ ਮਾਂ ਪਿਓ ਨਹੀਂ ਪਾੜਿਆ।
ਹਾਂ, ਉਹ ਤੁਸੀਂ ਦੱਸਿਆ ਸੀ ਇੱਕ ਗਵਾਚ ਗਿਆ ਖਣੀ ਸ਼ਾਇਦ। ਨਹੀਂ ਨਹੀਂ, ਉਹ ਮੈਨੂੰ ਲੱਗਦਾ ਸ਼ਾਇਦ ਉਹੀ ਗੱਲ ਤਾਂ ਹੀ ਬਾਹਰ ਕੱਢਿਆ ਸੀ।
ਆ ਚੱਕ ਆ ਬਾਈ,
ਮੈਂ ਕਿਹਾ ਇਹਨੂੰ ਵੇਖ ਕੇ ਆਊਗਾ ਇਹ।
ਇਹਨੂੰ ਹੀ ਅੰਦਰ ਕਰ ਦਾਂਗੇ।
ਕਿੱਥੋਂ ਆ ਗਿਆ ਯਾਰ, ਕਦੇ ਉੜਦੇ ਨਹੀਂ ਵੇਖਿਆ ਤਾਂ
ਪਤਾ ਹੀ ਨਹੀਂ, ਕਮਾਲ ਹੋ ਗਈ, ਬਣ ਗਈ ਗੱਲ ਬਈ। ਦੋ ਗਵਾਚੇ ਬੱਚੇ ਭਾਲ ਲਏ।
ਐ ਨਹੀਂ ਪਤਾ ਕਦੋਂ ਹੋਇਆ।
ਵੱਡੀ ਉਮੀਦ ਹੈ ਇੱਕ ਤਾਂ ਆ ਕੇ ਬਹਿ ਹੀ ਗਿਆ, ਹਜੇ ਐ ਨਹੀਂ ਪਤਾ ਹੋਰ ਕਿੰਨੇ ਕੁ ਨਿਕਲ ਕੇ ਆਉਣ, ਕਿੰਨੇ ਗਵਾਚੇ ਹੋਣਗੇ ਆਸੇ ਪਾਸੇ। ਜੇ ਪੂਰੇ ਕਰਨੇ ਆ ਵੇਖਦੇ ਆ, ਹਿਸਾਬ ਕਿਤਾਬ ਬਣਾਉਣੇ ਆ, ਕੋਈ ਚੱਕਰ ਨਹੀਂ।
ਲੱਗਦੇ ਥੋੜੇ ਜਿਹੇ ਨਾ।
ਹੂੰ, ਬੱਚੇ ਘੱਟ ਜਿਹੇ ਲੱਗਦੇ ਆ। ਉਹ ਜੇ ਤੁਸੀਂ ਨਾ ਛੱਡ ਕੇ ਇੱਥੋਂ ਮਨ ਥੱਲੇ ਦਾਣਾ ਪਾਣੀ ਪਾਉਣ ਜਾ ਵੜਦੇ ਹੋ, ਮਗਰੋਂ ਉੱਡ ਜਾਂਦੇ ਕਈ ਵਾਰੀ, ਐ ਹੋ ਜਾਂਦਾ। ਇੱਕ ਹੋਰ ਉੱਡਿਆ ਹੈ ਜੀ ਬਾਈ, ਜਿਹੜੀ ਦੀ ਗੱਲ ਕਰੀ ਸੀ, ਕਹਿੰਦਾ ਹਜੇ ਤਾਂ ਰੱਤਾ ਵੀ ਆ ਨਿਕਲ ਕੇ, ਰੱਤਾ ਵੀ ਆ ਗਿਆ ਨਿਕਲ ਕੇ ਆ ਗਿਆ।
ਵਾਹ ਬਈ ਵਾਹ, ਤਿੰਨ ਬੱਚੇ। ਐਂ ਤਾਂ ਯਾਰ ਕਰਮ ਵਾਲੇ ਵੀ ਬਹੁਤ ਅਸੀਂ, ਐਂ ਤਾਂ ਸਾਡਾ ਪੈੜਾ ਚੰਗਾ ਵੀ ਹੈ, ਮਾੜਾ ਵੀ ਬਹੁਤ ਹੈ, ਚੰਗਾ ਵੀ ਬਹੁਤ ਹੈ। ਐਂ ਤਾਂ ਆਏ ਤੇ ਤਿੰਨ ਬੱਚੇ ਭਾਲ ਤੇ ਵੇਖ ਲਓ, ਇੱਕ ਤਾਂ ਆਗੇ ਬੈਠ ਹੀ ਗਿਆ ਵਿਚਾਰਾ ਨਾ, ਛੋਟਾ ਜਿਹਾ ਬੱਚਾ ਆ ਤਾਂ, ਤੇ ਪਤਾ ਨਹੀਂ ਦੋ ਦਿਨਾਂ ਦਾ ਕਿ ਤਿੰਨਾਂ ਦਾ ਕਿ ਕਿੱਦਣ ਦਾ ਬਾਹਰ ਆ ਵਿਚਾਰਾ ਇਹ। ਤੇ ਦੋ ਉੱਡੇ ਫਿਰਦੇ, ਬਸ ਉਹ ਬਾਹਲਾਂਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ, ਚੰਗਾ ਵੀ ਹੈ ਤੇ ਮਾੜਾ ਵੀ ਬਹੁਤ ਹੈ, ਦੋਵੇਂ ਕੁਛ ਹੀ ਹੈ। ਨਹੀਂ ਨਹੀਂ ਨਹੀਂ, ਚੰਗਾ ਵੀ ਹੈ ਤੇ ਮਾੜਾ ਵੀ ਹੈ, ਦੋਵੇਂ ਕੁਛ ਹੀ ਹੈ। ਇਹ ਤਾਂ ਹਵਾ ਹੀ ਬੜੀ ਠੰਡੀ ਚੱਲੀ ਜਾਂਦੀ ਹੈ ਯਾਰ ਐ ਤਾਂ ਯਾਰ। ਚਲੋ ਅੱਜ deworming ਜੀ ਕਰਨ ਦੀ ਰਾਏ, ਇੱਕ ਬੱਚੇ ਦਾ ਰੰਗ ਰੁੰਗ ਜਿਹਾ ਲਾਉਣਾ, ਵੇਖਦੇ ਆ। ਹੈਂ, ਕਿਵੇਂ ਤਿੰਨ ਸੀਗੇ, ਚਾਰ ਹੋ ਗਏ?
ਗਿਆ ਓਏ, ਪਹਿਲਾਂ ਤਿੰਨ ਸੀਗੇ।
ਇਹ ਵੀ ਦੇਖ ਲੈ ਕਿਹੜਾ ਹਜੇ ਖੜ ਜਾ। ਬੜੇ ਕੇਸ ਕੱਢੀਏ ਨੇ ਐ ਤਾਂ ਯਾਰ। ਆਹ ਇੱਕ ਵਿਚਾਰੀ ਕਬੂਤਰੀ ਦਾ ਆਂਡਾ ਫਸਿਆ ਪਿਆ ਸੀਗਾ, ਇਹ ਵੀ ਕੱਢਤਾ ਹੁਣ। ਕੱਢਿਆ ਚੋ ਚੋਬਰ ਨੇ ਇਹ।
ਇਹ ਇਹ ਪਤਾ ਕੀ ਚੱਕਰ, ਐ ਐ ਕੱਢਣਾ ਸੀ ਉਹਨੇ, ਕੱਢਣਾ ਐ ਸੀਗਾ।
ਹੂੰ ਹੂੰ ਇਹ ਐਂ ਕੱਢਣਾ ਸੀ। ਹਾਂ, ਹੂੰ ਵਿੱਚੋਂ ਕੁੱਲ ਮਿਲਾ ਕੇ ਵੀ ਆਹ ਕਬੂਤਰੀ ਹੈ, ਜਿਵੇਂ ਨਿਕਲਣਾ ਤਾਂ ਐਂ ਸੀਗਾ ਉਹਦੇ ਅੰਦਰੋਂ ਆਂਡਾ, ਤੇ ਹੋਇਆ ਐਂ ਪਿਆ ਸੀਗਾ, ਇਹ ਟੇਢਾ ਲੱਗਿਆ ਪਿਆ ਸੀ ਆਂਡਾ ਐਂ ਕਾ ਕੇ।
ਹਾਂ, ਤੇ ਐ ਹੋਇਆ ਪਿਆ ਸੀਗਾ ਐ। ਹਾਂ ਐ, ਹਾਂ ਫਸਿਆ ਐ, ਨੱਪੇ ਤੋਂ ਨਿਕਲਿਆ ਭੈਣ ਚੋ।
ਨਾ ਤਾਂ ਮੰਨ ਕੇ ਚੱਲ ਬਾਈ ਦਾ ਜ਼ੋਰ ਮਾਰਨ ਨੂੰ ਜੀ ਕੀਤਾ ਉੱਥੇ ਆ ਕੇ, ਤੇ ਨਾ ਹੀ ਮੇਰਾ ਮਾਰਨ ਨੂੰ। ਇਹ ਕਹਿੰਦਾ ਮੈਂ ਕੱਢ ਦੂੰਗਾ, ਕਹਿੰਦਾ ਵੀ ਮੈਂ ਜ਼ੋਰ ਤਾਂ ਮੈਂ ਮਾਰ ਦੂੰ, ਕਹਿੰਦਾ ਮੈਂ ਫਿਰ ਮਾਰ ਦੇ।
ਪਾਪ ਹੀ ਕੀਤੇ, ਪਾਪ ਹੀ ਕੀਤੇ।
ਨਹੀਂ ਨਹੀਂ, ਇਹ ਬੇਕਰਕ ਜਾਂ ਕੰਜਰ ਦਾ ਨੇ ਜ਼ੋਰ ਮਾਰਿਆ, ਆਂਡਾ ਬਾਹਰ ਆ ਗਿਆ। ਸੱਚੀ ਗੱਲ ਹੈ। ਨਹੀਂ ਯਾਰ, ਸਾਨੂੰ ਆਈ ਸੀ ਨਾ ਉੱਥੇ ਵੀ
ਨਾ ਤਾਂ ਮੇਰੇ ਕੋਈ ਹੱਥ ਲਿਬੜਿਆ, ਤੁਸੀਂ ਹੱਥ ਹੀ ਲਬੇੜੀ ਗਏ, ਮੈਂ ਵੀ ਕਰਦਾ।
ਹੈ ਜੀ, ਉਹ ਉੱਚੇ ਹੋਏ ਫਿਰਦੇ ਆ।
ਇਹ ਨਹੀਂ, ਇਹਦਾ ਆਹ ਪਹਿਲਾ ਅੰਡਾ ਕਿ ਇੱਕ ਪਹਿਲਾਂ ਵੀ ਲਾ ਲਿਆ ਨੇ?
ਇੱਕ ਲਾਹ ਲਿਆ, ਇੱਕ ਫਸ ਗਿਆ।
ਫੇਰ ਤਾਂ ਹੁਣ ਦਵਾਈ ਦੂਈ ਦੇ ਕੇ ਸੈੱਟ ਹੋ ਜੂਗੀ।
ਉਹੀ ਗੋਲੀ ਜਿਹੜੀ ਆਖੀ ਜਾਂਦਾ ਬਾਈ, ਬਹੁਤ ਤਕੜੀ ਆ ਉਹ।
ਸੈਫਟਰ, ਉਹ ਸੈਟਰ
ਨਹੀਂ ਨਹੀਂ, ਸਿਫਰਾਨ।
ਸਫਾ ਸਲਫਾਸ ਸਲਫਾਸ ਨਹੀਂ, ਕੱਲ ਬਾਈ ਨੇ ਪੀਤੀ।
ਹਾਂ, ਚਾਹ ਪੀ ਲੈ। ਤੂੰ ਪੀ ਲਈ? ਤੂੰ ਪੀ ਲਈ? ਫਿਰ ਠੀਕ ਆ, ਫਿਰ ਤਾਂ ਚੱਲ ਰਲਾ ਲੈਨੇ ਆਪਣੇ। ਇੱਕ ਮਿੰਟ, ਇਧਰੋਂ ਵੀਡੀਓ ਬਣਾਇਓ, ਕੈਮਰਾ ਫੜ ਕੇ ਵੀਡੀਓ ਲੱਗੀ ਪਈ ਐ।
ਚਵੇਲੀ
ਨਹੀਂ ਨਹੀਂ, ਬਹੁਤ ਸੋਹਣਾ ਲੱਗ ਰਿਹਾ। ਪਤਾ ਨਹੀਂ ਕਿਹੜਾ ਹੁੰਦਾ ਤੇਰਾ ਵਰਗਾ ਯਾਰ, ਹੋਰ ਹੀ ਬੁੱਲੜ ਜਿਹਾ ਭੁੱਲ ਗਿਆ ਮੈਂ।
ਅਤਾ ਦਦਾ
ਚੱਲ ਛੱਡ, ਖੜੇ ਮੈਨੂੰ ਹੱਥ ਉਹ ਤਾਂ ਫੜ ਲੈਂਦੇ।
ਕੀ ਸਾਹਮਣੇ ਲਗਾਣਾ
ਦਵਾਈ ਲਾਈ ਆ ਮੈਂ, ਦਵਾਈ ਲਾਈ ਆ ਮੈਂ। ਐਂ ਕਰਦੇ
ਹੈ? ਆਏ ਸਰੰਜਾਂ ਮਾਰਾ।
ਇੱਕ ਮਿੰਟ,
ਐਂ ਕਿਵੇਂ ਦਿੱਤੀ ਆ ਦਵਾਈ? ਸਿਰਿੰਜ ਦਾ ਵਿਖਾ ਦੇ ਤੂੰ।
ਆ ਸਾਰੇ ਪਿੰਜਰੇ ਵਾਲਿਆਂ ਨੂੰ ਡੀਵਾਰਮਿੰਗ ਕਰ,
ਤੂੰ ਐਂ ਦਿਖਾ, ਸਿਰਿੰਜ ਦਿਖਾ ਐਂ।
ਸਹੀ ਹੈ ਨਾ? ਕੁੱਲ ਮਿਲਾ ਕੇ ਵੀ ਇਹਨਾਂ ਸਾਰਿਆਂ ਦੀ deworming ਕਰਤੀ। ਆ ਇਹਦੇ 'ਚ ਹੈਗੇ ਬੱਚੇ, ਠੀਕ ਹੈ ਵੀਰੇ।
ਇੱਥੇ ਵਿਚਾਲੇ ਆ ਓਏ, ਇਹਨਾਂ ਦੇ ਵਿਚਾਲੇ ਖੜ। ਹੁਣ ਬਣਦੀ ਹੈ ਗੱਲ।
ਤੇ ਆ ਹੈਗੇ ਵੀਰੇ ਵੱਡੀਆਂ ਕਬੂਤਰੀਆਂ, ਪੰਜ ਚਾਰ ਵੱਡੀਆਂ ਕਬੂਤਰੀਆਂ, ਬਾਕੀ ਸਾਰੇ ਬੱਚੇ ਐ। ਪਹਿਲਾਂ ਵਾਲੇ ਜਿਹੜੇ ਲਾ ਕੇ ਬੰਦ ਕੀਤੇ ਐ, ਠੀਕ ਹੈ।
ਇੱਧਰ ਝਾਕ, ਸਿਰਿੰਜ ਦਿਖਾ।
ਇੱਕ ਮਿੰਟ ਦਿਖਾਉਣਾ ਦਿਖਾਉਣਾ। ਤੇ ਇੱਧਰ ਹੈਗੇ ਸਾਰੇ ਵੱਡੇ ਕਬੂਤਰ, ਉੱਡਣ ਵਾਲੇ ਉੱਡਣ ਵਾਲੇ ਕਬੂਤਰ ਐ।
ਬਾਲੀ ਘੈਂਟ ਆਈ ਜਾਂਦੀ, ਬਾਲੀ ਘੈਂਟ ਆਈ ਜਾਂਦੀ।
ਤੇ ਜਿਹੜਾ ਆਪਣੇ ਡੋਰ ਤੇ ਬੰਨ੍ਹਦੇ ਨੇ ਉਹਦੀ ਵੀ deworming ਹੋ ਗਈ। ਤੇ ਇੱਧਰ ਹੈਗਾ ਇੱਕ ਆਪਣਾ ਵੱਡਾ ਬੰਬ ਦਾ ਪੱਠਾ ਅੰਨਾ, ਤੇ ਬਾਕੀ ਪੰਜ ਚਾਰ ਵੱਡੀਆਂ ਕਬੂਤਰੀਆਂ, ਬੰਬ ਦਾ ਪੱਠਾ ਹੀ ਹੈ ਨਾ, ਤੇ ਮਤਲਬ ਬੰਬ ਕਬੂਤਰ ਹੈ ਜਿਹੜਾ ਮਸ਼ਹੂਰ ਉਹਦਾ ਪੱਠਾ, ਠੀਕ ਹੈ ਕਿ ਨਹੀਂ? ਤੇ ਬਾਕੀ ਜਿਹੜੇ ਬੱਚੇ ਲਾ ਕੇ ਬੰਦ ਕੀਤੇ ਆ ਉਹ, ਠੀਕ ਹੈ ਜੀ। ਇਹਨਾਂ ਦੀ ਹੋਈ deworming, ਸਾਹਮਣੇ ਕੱਢ ਲਗੇ।
ਮੌਸਮ ਤਾਂ ਐਸਾ ਹੋ ਰਹਾ ਹੈ, ਦਿਲ ਗਾਰਡਨ ਗਾਰਡਨ ਕਰ ਰਹਾ ਹੈ ਬਾਈ।
ਹਾਂ, ਗਾਰਡਨ ਗੂਡਨ ਡੱਕਾਂ ਵੀ ਸਾਰਾ ਕੁਝ ਰੱਖ ਲਿਆ।
ਇੰਨੀ ਕਿ ਜ਼ਿਆਦਾ ਠੰਡ ਹੈ ਨਾ, ਬਸ
ਤੇ ਇੱਧਰ ਆ ਆ ਬੱਚਿਆਂ ਦੇ ਮੰਨ ਕੇ ਚਲੋ ਰੰਗ ਲਾਤਾ ਜੀ, ਉਹ ਵੀ ਦਿਖਾ ਦਿੰਦੇ ਆ।
ਇਹਨਾਂ ਨਮੂਨੀਆ ਹੋਊਗਾ ਜਿਹੜੀ ਸਭ ਠੰਡ ਹੈ।
ਨਹੀਂ ਨਹੀਂ, ਆ ਜਾ, ਖੜ ਜਾ ਖੜ ਜਾ। ਤੇ ਇੱਧਰ ਆਏ ਨਾ ਇਹਨਾਂ ਪਹਿਲਾਂ ਉਹਨਾਂ ਨੂੰ ਦਿਖਾਇਆ ਕਰੀ।
ਇਹਨਾਂ ਦੇ ਆਪਾਂ ਕੀ ਲਿਆਇਆ ਰੰਗ?
ਆ ਇੱਧਰ, ਚਲ ਇੱਧਰ ਦਿਖਾ ਦੇ। ਹੋਰ ਜੀ ਕੀ ਹਾਲ ਆ ਬਾਈ?
ਕਿਵੇਂ ਆ ਬਈ? ਬਾਈ ਕੀ ਵਾਲਾ?
ਵਧੀਆ ਜੀ।
ਵਧੀਆ ਵਧੀਆ ਬਈ।
ਕਿੱਧਰ ਰਹਿ ਗਏ ਸੀ ਕਿ ਗਾਂ ਸੀਗੇ?
ਪੇਪਰ ਸੀਗਾ ਬਈ, ਪੇਪਰ ਦੇਣ ਗਿਆ ਜੀ।
Okay okay okay.
Hello, ਆਇਆ
ਤੇ ਆ ਸਾਰੇ ਛੋਟੇ ਬੱਚਿਆਂ ਦੇ ਰੰਗ ਲਾਤਾ ਬਾਈ, ਠੀਕ ਹੈ। ਕਿਸੇ ਦੀ ਬਗਲ, ਕਿਸੇ ਦੀ ਝਾਲਰ, ਕੱਛ, ਕਾਂਤ,
ਬਗਲ, ਟੂਸਾ, ਕੱਛਾਂ, ਡੰਡੇ, ਸਾਤਾ
ਸਾਰੇ ਜਿੰਨਾ ਹੋ ਸਕੇ ਉਹਨਾਂ ਲਾਤਾ। ਇਹਨਾਂ ਦੇ ਰੰਗ ਲਾਤਾ ਲਗਭਗ ਹੈ।
ਰੰਗ ਦਿਖਾ ਕੇ।
ਰੰਗ ਤਾਂ ਬਾਹਲੀ। ਚੱਲ ਹਾਂ, ਤੇਰਾ ਖੁੱਡੇ ਸਾਫ ਕਰ ਦੂਗਾ, ਦਿਖਾ ਦਿਆਂਗੇ।
ਓਏ ਓ ਯਾਰ ਛੱਡ
ਚਲੋ ਓਕੇ ਜੀ, ਬਸ ਡਨ ਹੈ ਕੰਮ। ਲਓ ਜੀ, ਇਹਨਾਂ ਦਾ ਰੱਖੇ ਦਾਣੇ। ਹੂੰ, ਜਿਵੇਂ ਮਾਂ ਪਿਓ ਨੀ ਤਾਂ ਲੈਂਦੇ ਹੁੰਦੇ ਫੰਗ ਚੱਕ ਚੱਕ ਕੇ, ਉਵੇਂ ਟਰੇ ਚੋਂ ਦਾਣੇ ਭਾਲਦੇ ਆ ਵਿਚਾਰੇ।
ਨਹੀਂ, ਫੰਗ ਜੀ ਅੱਕੇ ਦਾ ਪਿਆ ਫਿਰਦਾ ਨਾ।
ਜਿਹੜੇ ਉਹ ਪਰਲੇ ਖੁੱਡੇ 'ਚ ਬੈਠੇ ਪੰਜ।
ਹੂੰ ਵੀ ਆਪ। ਹਾਂਜੀ ਹਾਂਜੀ।
ਹਾਂ ਬਈ।
ਤੇ ਲਗਭਗ ਦਿਨ ਦਾ ਛਪਾ ਜਾ ਗਿਆ ਹੋ, ਤੇ ਬਸ ਹੁਣ ਘਰੇ ਚੱਲਦੇ ਆਂ। ਘਬਰਾਹਟ ਹੋਈ ਜਾਂਦੀ ਹੈ, ਬਲੱਡ ਘਟੀ ਜਾਂਦਾ, ਪ੍ਰੈਸ਼ਰ ਡਾਊਨ ਪੈ ਜਾਂਦਾ ਹੱਥ ਨੇੜੇ। ਸੌਂ ਲੱਗੇ ਕੁਛ ਹੀ ਕਿੱਡਾ ਹੀ ਚੰਗਾ ਸਾਰਾ ਦਿਨ ਚੱਲੀ ਜਾਂਦਾ ਹੋਵੇ। ਉਹ ਆਂਦੀ ਸਾਰੇ ਦਿਨ ਚ ਨਾ ਉਹਦੇ ਆਖਣ ਨੂੰ ਵੀ ਨੋਟਾਂ ਦੀ ਬਾਰਿਸ਼ ਕਿਉਂ ਨਾ ਹੋਈ ਜਾਂਦੀ ਹੋਵੇ, ਤੇ ਪਰ ਜਦੋਂ ਆਥਣ ਹੋ ਗਿਆ ਨਾ, ਉਦੋਂ ਉਹ ਵੀ ਭੈੜੀ ਲੱਗਣ ਲੱਗ ਜੂ ਵੀ ਨਹੀਂ ਯਾਰ ਸਾਲਾ ਹੁਣ ਚਿੱਤ ਜਿਹਾ ਲੱਗਣੋਂ ਹਟ ਗਿਆ। ਪਤਾ ਨਹੀਂ ਕੀ ਗੱਲ ਆ, ਦਿਨ ਜਦੋਂ ਛਿਪਦਾ ਹੈ ਨਾ ਉਦੋਂ ਤਾਂ ਨਾ ਕੋਈ ਐਂ ਲੱਗਦਾ ਵੀ ਜਿਵੇਂ ਲਗਭਗ। ਤੂੰ ਕਿੱਧਰ ਜਾਣਾ ਓਏ? ਨਾਲ ਜਾਣਾ? ਇਕੱਲੇ ਹੀ ਹੈਗਾ ਨਾ? ਮਤਲਬ ਮੋਟਰਸਾਈਕਲ ਲੈ ਗਏ ਉਹ। ਤੇ ਮੈਂ ਤੈਨੂੰ ਕੀ ਕਹਿਣਾ ਸੀਗਾ ਤੁਹਾਨੂੰ ਵੀ ਸਾਲਾ ਨਾ ਜਿਵੇਂ ਜਿਵੇਂ ਦਿਨ ਛਿਪਦਾ ਐਂ ਜੇ ਲੱਗਦਾ ਵੀ ਜਿਵੇਂ ਕੁਛ ਕੋਈ ਕੁਛ ਖੋਹ ਕੇ ਜੇ ਲੈ ਗਿਆ, ਕੁਛ ਕੁਛ ਅਧੂਰਾ ਜਿਹਾ, ਕੁਛ ਅੰਦਰੋਂ ਕੋਈ ਕੱਢੀ ਜਾਂਦਾ ਕੁਛ ਅੰਦਰੋਂ, ਐਂ ਜੇ ਲੱਗਦਾ ਹੁੰਦਾ ਹੱਥ ਨਾਲ ਤਾਂ ਵੀ ਬੇਚੈਨੀ ਜਿਹੀ, ਇੱਕ ਵੱਖਰੀ ਬੇਚੈਨੀ, ਇੱਕ ਕਲਪਨਾ, ਟੈਨਸ਼ਨ ਜਿਹੀ ਹੋ ਜਾਂਦੀ, ਹੋਰ ਹੀ ਚਿੱਤ ਜਿਹਾ ਨਹੀਂ ਲੱਗਦਾ ਵੀ ਬਸ ਹੋਰ ਹੀ ਖਿਆਲ ਜਿਹਾ ਲੱਗ ਜਾਂਦੇ ਆ। ਹਾਂਜੀ, ਹੁਣ ਚੱਲੇ ਆਂ ਜੀ ਪਿੰਡ ਨੂੰ। ਲਗਭਗ ਛੇ ਵੱਜ ਕੇ ਤੇ ਵੀਹ ਮਿੰਟ ਹੋ ਗਏ। ਹੁਣ ਤਾਂ ਜੀ ਜਿਹਾ ਲੱਗਣ ਲੱਗ ਗਿਆ ਸੀ, ਵਧੀਆ ਸਵਾਦ ਆਉਣ ਲੱਗ ਗਿਆ ਸੀਗਾ ਹੁਣ ਤਾਂ।
ਨਹੀਂ ਬਈ, ਆਪਾਂ ਨੂੰ ਨਹੀਂ, ਬਾਈ ਨੂੰ ਲੱਗਿਆ ਸੀ।
ਹਾਂ ਨਹੀਂ, ਫਿਰ ਆਪਾਂ ਨੂੰ ਵੇਖ ਕੇ ਚਾਅ ਜਿਹਾ ਚੜ੍ਹਿਆ ਸੀ ਮੈਨੂੰ ਤਾਂ, ਤਾਂ ਕਰਕੇ ਚਲੋ ਜਾਣਾ ਹੀ ਪੈਣਾ ਘਰੇ ਭਾਈ।
ਬਾਈ ਤਾਂ ਤੜਕੇ ਦੇ ਹੀ ਉਹ ਕੰਜਰ।
ਹੂੰ।
ਮੇਰੇ ਦੋਸਤੋ, ਪਹੁੰਚ ਗਏ ਜੀ ਘਰੇ ਤੇ ਪਹਿਲੇ ਨੰਬਰ ਤੇ ਆਪਾਂ ਬਾਰ ਬੂਰ ਖੋਲ ਕੇ ਹਨਾ ਇੱਧਰ ਲਾਈਟਾਂ ਲੂਟਾਂ ਛੱਡ ਕੇ ਮੋਟਰਸਾਈਕਲਾਂ ਦੀ ਅੰਦਰ, ਫਿਰ ਆਪਾਂ ਘਰੇ ਚੱਲਦੇ ਹਾਂ। ਘਰੋਂ ਲਿਆਉਣਾ ਤੱਤਾ ਪਾਣੀ ਨਾਲੇ ਰੋਟੀ ਆਪਦੀ, ਠੀਕ ਹੈ ਜੀ। ਫਿਰ ਉਦੋਂ ਬਾਅਦ ਟੈਨਸ਼ਨ ਫਰੀ ਹੋ ਗਈ, ਰਜਾਈ 'ਚ ਵੜ, ਰਜਾਈ 'ਚ ਕਿਤੇ ਦਾਣਾ ਪਾਣੀ ਪਾਉਣਾ ਹੈ ਕਬੂਤਰਾਂ ਨੂੰ। ਤੇ ਪਰ ਠੰਡ ਜਿਹੜੀ ਅੱਜ ਹੈ ਨਾ, ਪੁੱਛੋ ਹੀ ਨਾ, ਬਸ ਅੱਜ ਤਾਂ ਨਾ ਠੰਡ ਐਂ ਕਹਿੰਦੀ ਹੈ ਵੀ ਬਸ ਬਸ ਹੈ ਵੀ ਬਸ, ਜਦੋਂ ਬਸ ਹੀ ਕਤਾ ਹੁਣ ਇਦੋਂ ਕਿਤੇ ਕੁਝ ਰਹਿ ਹੀ ਨਹੀਂ ਗਿਆ। ਹਾਂਜੀ, ਕਬੂਤਰਾਂ ਵਾਸਤੇ ਹੌਟ ਵਾਟਰ ਜੀ, ਤੇ ਇਧਰੋਂ ਰੋਟੀ ਪਾਣੀ ਤੱਤਾ ਕਰਕੇ ਲੈ ਚੱਲਦੇ ਹਾਂ ਉਧਰਲੇ ਘਰੇ ਆਪਾਂ। ਹਾਂਜੀ ਮੇਰੇ ਦੋਸਤੋ, ਰੋਟੀ ਰੂਟੀ ਖਾ ਲਈ ਜੀ ਹਨਾ, ਤੇ ਵਿੱਚੋਂ ਬਣਦਾ ਹਿੱਸਾ ਲਈ ਉਹਨੂੰ ਵੀ ਦੇਤਾ ਸੀਗਾ। ਹੁਣ ਆਪਾਂ ਐਂ ਕਰੀਏ ਬਈ, ਜਿੰਨੇ ਕਬੂਤਰ ਰਹਿੰਦਾ ਦਾਣੇ ਪਾਣੀ ਵੱਲੋਂ ਤੇ ਉਹ ਸਾਰਿਆਂ ਨੂੰ ਦਾਣਾ ਪਾਣੀ ਪਾ ਦਈਏ। ਟਾਈਮ ਬਹੁਤ ਹੈਗਾ, ਅੱਠ ਵੱਜ ਗਏ ਲਗਭਗ। ਤੇ ਬਾਹਰ ਵੀ ਜਮਾਂ ਉਹ ਜਿਹੜਾ ਇੱਕ ਗੀਤ ਜਿਹਾ ਚੱਲੀ ਜਾਂਦਾ ਹਨਾ, ਸ਼ੀਤ ਲਹਿਰੀ ਚੱਲੀ ਜਾਂਦੀ ਉਹਦੇ ਵਾਂਗੂ। ਤੇ ਠੰਡ ਬਹੁਤ ਹੀ ਜ਼ਿਆਦਾ ਠੰਡ ਆ। ਬਸ ਐ ਨਹੀਂ ਠੰਡ ਦੀ ਰੁੱਤ, ਠੰਡ ਪਊਗੀ ਯਾਰ, ਕੋਈ ਚੱਕਰ ਨਹੀਂ, ਠੰਡ ਹੀ ਠੰਡ ਹੋਊਗੀ, ਗਰਮੀ 'ਚ ਗਰਮੀ ਹੋਊਗੀ। ਉਹ ਵੈਸੇ ਗੱਲ ਕਰ ਰਿਹਾ ਮੈਂ, ਠੰਡ ਬਹੁਤ ਜ਼ਿਆਦਾ ਹੈ। ਤੇ ਤੂੰ ਮਤਲਬ ਵੀ ਟਾਈਮ ਨਾਲ ਕੰਮ ਜਿਹੜਾ ਨਿਬੜਿਆ ਉਹਦੇ ਵਰਗੀ ਰੀਸ ਕੋਈ ਨਹੀਂ। ਤੇ ਚਲੋ ਕੋਈ ਚੱਕਰ ਨਹੀਂ, ਫਿਰ ਕਰਨੀ ਪੈਣੀ ਆਪਾਂ ਨੂੰ ਸੈਟਿੰਗ ਨਾ ਸਾਰੇ ਕੰਮ ਦੀ, ਤੇ ਤਾਂ ਕਰਕੇ ਹੁਣ ਦਾਣਾ ਪਾਣੀ ਪਾਉਣ ਲੱਗਦੇ ਆਪਾਂ ਸਾਰੇ ਖੁੱਡਿਆਂ 'ਚ ਵੀਰੇ, ਠੀਕ ਹੈ। ਤੱਤਾ ਪਾਣੀ ਲਿਆ ਕੇ ਰੱਖ ਲਿਆ ਸੀ ਆਪਾਂ। ਹਾਂਜੀ, ਮਿਹਨਤਾਂ ਜੀ, ਇਹ ਹੁੰਦੀਆਂ ਅਸਲੀ ਮਿਹਨਤਾਂ। ਪਹਿਲਾਂ ਦੋ ਸਾਲ ਤਾਂ ਕੁਝ ਹੋਰ ਹੀ ਕਰੀ ਗਏ ਆਪਾਂ ਕਬੂਤਰਾਂ ਚੱਕਰਾਂ 'ਚ ਨਾ। ਇਹ ਹੁੰਦੀਆਂ ਅਸਲੀ ਮਿਹਨਤਾਂ, ਕੋਈ ਟਾਈਮ ਨਹੀਂ ਦੇਖਣਾ, ਜਦੋਂ ਕੋਈ ਚੀਜ਼ ਕਰਨੀ ਆ ਤਾਂ ਕਰਨੀ ਆ ਬਈ, ਸਿੱਧਾ ਹਿਸਾਬ ਆ ਨਾ। ਚੱਕਰ ਕੀ ਸੀ ਨਾ, ਛੋਟੇ ਬੱਚੇ ਸੀਗੇ, ਦਾਣੇ ਤੜਕੇ ਟਾਈਮ ਨਾਲ ਪਾਤੇ ਸੀਗੇ ਆਪਾਂ, ਤੇ ਉਹ ਨਾ ਦਾਣੇ ਕੁਛ ਉਹਦਾ ਦਾਣੇ ਚੁਗੀ ਬੈਠੇ ਸੀ, ਤੜਕੇ ਪਾ ਗਏ ਸੀ ਉਹ। ਉਹ ਨਾ ਕੁਛ ਦਾਣੇ ਖਿਲਰੇ ਪਏ ਸੀ ਬਿੱਠਾਂ 'ਚ। ਮੈਂ ਕਿਹਾ ਯਾਰ ਐਵੇਂ ਮੁੜ ਕੇ ਤੜਕੇ ਉੱਠ ਕੇ ਨਾ ਚੁੱਕ ਚੱਕ ਜਾਣ, ਇਹ ਤੋਂ ਚੰਗਾ ਆਪਾਂ ਖੁੱਡੇ ਸਾਫ਼ ਕਰ ਦਈਏ, ਨਾਲੇ ਨਾਲੇ ਬਿੱਠਾਂ ਵਾਲੇ ਦਾਣੇ ਚੱਕੇ ਜਾਣਗੇ। ਸਹੀ ਗੱਲ ਹੈ ਕਿ ਨਹੀਂ ਬਈ? ਹਾਂਜੀ ਮੇਰੇ ਦੋਸਤੋ, ਤੇ ਹੁਣ ਕੀ ਕਰਦੇ ਆ ਜੀ? ਹਾਂਜੀ, ਹੁਣ ਪੈਨੇ ਆ ਜੀ ਆਪਾਂ, ਟਾਈਮ ਹੋ ਗਿਆ ਬਹੁਤ, ਲਗਭਗ ਇੱਕ ਵੱਜ ਗਿਆ।
ਇੱਕ ਵੱਜ ਕੇ ਹੋ ਗਏ ਸੱਤ ਮਿੰਟ ਹਨਾ। ਲਾਈਟਾਂ ਨੂੰ ਤਾਂ ਵਜਾਈਏ ਜਾਨਵਰਾਂ ਦੀਆਂ ਵਿਚਾਰਿਆਂ ਦੀਆਂ, ਬਾਹਰ ਬਹੁਤ ਜ਼ਿਆਦਾ ਠੰਡ ਹੈ। ਦਾਣਾ ਪਾਣੀ ਪਾਤਾ ਹੀ ਸਾਰੇ ਕੋ। ਇੱਧਰ ਹੋ ਜਾ ਭੈਣ ਦੇ ਵੀ ਦੀ ਬਾਹਲੀ ਠੰਡ ਆਵੇ। ਦਾਣਾ ਪਾਣੀ ਪਾਤਾ ਹੀ ਸਾਰਿਆਂ ਨੂੰ ਵੀਰੇ, ਬੱਚਿਆਂ ਬੁੱਚਿਆਂ ਨੂੰ, ਇਹ ਉਹ ਲੱਲਾ ਭੱਬਾ ਡੰਨ ਸੀ ਸਭ ਕੰਮ ਆਪਣਾ। ਤੇ ਸੱਚ ਆਪਣੀ ਗੁਲਾਬੀ ਕੱਛ ਵਾਲੀ ਪੱਠੀ ਜਿਹੀ ਵੀ ਤੇ ਆ ਗਈ ਪਿੰਡ 'ਚ ਕਿਸ ਦੇ ਬਹਿ ਗਈ ਜਾ ਕੇ ਹਨਾ। ਜਿਨ੍ਹਾਂ ਦੀ ਆਪਾਂ ਰੱਤੀ ਮੋੜੀ ਸੀਗੀ ਉਹਨਾਂ ਦੀ ਬਹਿ ਗਈ, ਅੱਜ ਉਹਨਾਂ ਨੇ ਫੋਨ ਲਾਤਾ। ਉਹ ਕਹਿੰਦੇ ਨਹੀਂ ਹੁੰਦੇ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ। ਜੇ ਚੰਗਾ ਬੀਜਾਂਗੇ ਤਾਂ ਚੰਗਾ ਹੀ ਵੱਢਾਂਗੇ, ਜੇ ਮਾੜਾ ਬੀਜਾਂਗੇ ਤੇ ਮਾੜਾ ਹੀ ਵੱਢਾਂਗੇ ਹਨਾ। ਆਪ ਚੰਗੇ ਬਣ ਕੇ ਰਹੋ, ਅੱਗੋਂ ਵੀ ਆਪਣੇ ਨਾਲ ਚੰਗਾ ਹੀ ਹੋਊਗਾ, ਇਹ ਗੱਲ ਯਾਦ ਰੱਖਿਓ। ਹਾਂ, ਉਹ ਗੱਲ ਵੱਖਰੀ ਹੈ, ਥੋੜ੍ਹਾ ਜਿਹਾ ਟਾਈਮ ਕਈ ਵਾਰੀ ਵੱਧ ਲੱਗ ਜਾਂਦਾ, ਪਰ ਨਹੀਂ ਯਾਰ, ਸਦਾ ਚੰਗੇ ਬਣ ਕੇ ਰਹੋ, ਮਾੜੇ ਬਣਨ ਦਾ ਕੋਈ ਫਾਇਦਾ ਨਹੀਂ, ਲੁੱਚ ਪੁਣਾ 'ਚ ਕੋਈ ਫਾਇਦਾ ਨਹੀਂ ਹਨਾ। ਹੁਣ ਆਪਾਂ ਉਹਨਾਂ ਦੀ ਕਬੂਤਰ ਮੋੜੀ ਹਨਾ, ਉਹਨਾਂ ਨੇ ਲਾਪੇ ਫੋਨ ਕਰਤਾ ਅਗੇ ਵੀ ਸੋਡੀ ਵੀ ਆ ਗਈ। ਮੈਂ ਕਿਹਾ ਯਾਰ ਸਹੀ ਆ ਯਾਰ, ਕੋਈ ਇਸ਼ੂ ਵਾਲੀ ਗੱਲ ਨਹੀਂ ਹਨਾ, ਆਹੀ ਹੁੰਦਾ, ਬਾਕੀ ਕੋਈ ਵੱਡੀ ਗੱਲ ਨਹੀਂ ਹੁੰਦੀ ਕਬੂਤਰਾਂ ਦੀ ਤਾਂ। ਤੇ ਬਾਕੀ ਚਲੋ ਠੀਕ ਆ ਭਾਈ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਬਸ ਅੱਜ ਆਹੀ ਸੀ ਨਾ, ਗੁਰੂ ਸਰ ਗਏ ਤੁਹਾਨੂੰ ਪਤਾ ਹੈ ਇਹ ਉਹ ਹਨਾ। ਸੱਚ ਅੱਜ ਇੱਕ ਨਾ ਵਲੌਗ ਦੀ ਸਟਾਰਟਿੰਗ ਕਰਨਾ ਭੁੱਲ ਗਿਆ ਸੀ ਮੈਂ ਹਨਾ, ਕੋਈ ਗੱਲ ਨਹੀਂ। ਤੜਕੇ ਨੂੰ ਉੱਠਦੇ ਨਹੀਂ ਹੁੰਦੇ ਵਾਸੀ ਲੈ ਕੇ ਭੜਾਏ ਮੂੰਹ ਖਾ ਕੇ, ਉਹ ਨਹੀਂ ਕੀਤੀ ਅੱਜ ਤੇ ਕੋਈ ਚੱਕਰ ਨਹੀਂ। ਤੇ ਪੈਂਦੇ ਆ ਭਾਈ, ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਹਨਾ। ਤੇ okay, bye bye, good night, ਸਾਇ ਲਵ you. ਹਾਂਜੀ, ਸੱਚ ਰੰਗ ਵੀ ਲਿਆਂਦਾ ਆਪਾਂ, ਰੰਗ ਤਾਂ ਤੁਹਾਨੂੰ ਦਿਖਾਉਣਾ ਭੁੱਲ ਹੀ ਗਏ, ਠੀਕ ਹੈ ਕਿ ਨਹੀਂ? ਇਹ ਮੇਰੀ ਜੇਬ 'ਚ ਹੀ ਸੀ, ਮੈਂ ਹੁਣ ਹੱਥ 'ਚ ਮਾਰਿਆ, ਮੈਂ ਹਾਂ ਮੈਂ ਪੁੜੀ ਜੀ ਕਾਹਦੀ ਆਈ ਹੈ ਨਾ, ਵੇਖਿਆ ਤਾਂ ਰੰਗ ਸੀਗਾ ਵਿੱਚ, ਮੈਂ ਇਹ ਵੀ ਲਿਆਂਦਾ ਸੀ ਅੱਜ ਗਿੱਦੜਬਾਹਾ ਤੋਂ ਸਮਾਨ ਤਾਂ ਅੱਜ ਹੋਰ ਵੀ ਲੈ ਕੇ ਆਉਣਾ ਸੀ ਨਾ, ਲੇਟ ਹੋ ਗਿਆ ਯਾਰ, ਆਪਣੇ ਕੋਲ ਟਾਈਮ ਘੱਟ ਸੀਗਾ। ਇੱਕ ਤਾਂ ਗੁਲਾਬੀ ਲਿਆਂਦਾ ਭਾਈ ਹਨਾ, ਤੇ ਇੱਕ ਲਿਆਂਦਾ ਹਰਾ। ਆਹ ਰੰਗ ਹੁੰਦੇ ਆ ਪੱਕੇ ਕਬੂਤਰਾਂ ਵਾਲੇ, ਆਹ ਦੇਖ ਲਓ, ਇਹੋ ਜਿਹੇ ਰੰਗ ਹੁੰਦੇ ਆ ਬਾਈ। ਆਹ ਚੱਕੋ, ਨਾਂ ਨੂੰ ਨਹੀਂ ਪਤਾ ਆਪਾਂ ਨੂੰ ਹਨਾ, ਆਪਣੇ ਤਾਂ ਇੱਧਰ ਕਬੂਤਰਾਂ ਵਾਲਾ ਪੱਕਾ ਰੰਗ ਵੱਜਦਾ। ਆਹ ਦੇਖ ਲਓ, ਲੈ ਉਹ ਹੋ ਜਾ ਫੋਕਸ, ਬੈਣ ਦੀ ਲੰਡੂ ਫੋਨ ਵੀ ਨਾ ਹੋਵੇ ਯਾਰ। ਖੜੋ ਬਾਈ ਯਾਰ ਇੱਕ ਮਿੰਟ ਯਾਰ। ਉਹ ਚੱਲ ਛੱਡੋ ਯਾਰ, ਰੰਗ ਵਰਗਾ ਰੰਗ ਆ, ਹੋਰ ਇਹਦੇ ਕੀ ਫੁੱਲ ਲੱਗੇ ਹੈਗੇ। ਮੈਂ ਰੰਗ ਦਿਖਾਉਣਾ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਯਾਰ, ਇਹ ਵੀ ਲਿਆਂਦਾ।